ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਪਿਤਾ ਗੁਰੂ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੇ ਹਾਂ ਵੀ ਸਾਡੇ ਪਿਤਾ ਸਾਡੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿੰਨੀ ਕੁ ਸ਼ਕਤੀ ਦੇ ਮਾਲਕ ਨੇ, ਕਿੰਨੇ ਕੁ ਉੱਚੇ ਸੁੱਚੇ ਨੇ, ਕਿੰਨੀ ਕੁ ਕਰਾਮਾਤਾਂ ਨੇ ਉਹਨਾਂ ਵਿੱਚ। ਇੱਕ ਵਾਰ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਬਾਲਾ ਮਰਦਾਨਾ ਨਾਲ ਸਨ ਤੇ ਮਰਦਾਨੇ ਦੇ ਮਨ ਵਿੱਚ ਫੁਰਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਮਹਾਰਾਜ ਕਹਿੰਦੇ ਵੀ ਇੱਕ ਜਗ੍ਹਾ ਹੈ ਗੋਰਖਨਾਥ ਦੀ, ਮਹਾਰਾਜ ਗੁਰੂ ਨਾਨਕ ਦੀ, ਤੇ ਜਿੱਥੇ ਗੋਰਖਨਾਥ ਨੇ ਤਿਲ ਖਾ ਕੇ ਸਿਮਰਨ ਕੀਤਾ ਸੀ, ਕਿਉਂਕਿ ਉਹਨਾਂ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ, ਇਸ ਕਰਕੇ ਕੋਈ ਵਿੱਦਿਆ ਪ੍ਰਾਪਤ ਕਰਨੀ ਅਸੀਂ, ਮਾਨਸਿਕ ਵਿੱਦਿਆ ਜਿਹੜੀ ਉਹਦੇ ਵਿੱਚ ਅੰਨ ਘਟਾਉਣਾ ਪੈਂਦਾ ਹੈ। ਸੋ ਕਹਿੰਦੇ ਮਹਾਰਾਜ ਗੋਰਖਨਾਥ ਦੇ ਉਸ ਤੇ ਚੱਲੀਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਮਰਦਾਨਾ ਬੇਨਤੀ ਕਰਦਾ ਹੈ, ਮਰਦਾਨਾ ਜੀ ਨਾਲ ਬਾਲਾ ਜੀ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਦੱਸਿਆ, ਮਹਾਰਾਜ ਕਹਿੰਦੇ ਉੱਥੇ ਤਿਲ ਖਾ ਕੇ ਨਾ ਗੋਰਖਨਾਥ ਨੇ ਤਪੱਸਿਆ ਕੀਤੀ ਸੀ, ਉਹਦਾ ਨਾਮ ਹੈ ਤਿਲਗੰਜ, ਤੇ ਤਿਲਗੰਜ ਦਾ ਰੱਖਿਆ ਨਾਮ ਉਹਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਹਿੰਦੇ ਬਾਲਿਆ ਸਾਡੇ ਨਾਲ ਰਹਿ ਕੇ ਤੇਰੀ ਤਮੰਨਾ ਪੂਰੀ ਕਰਾਂਗੇ। ਤੇ ਮਹਾਰਾਜ ਨੇ ਕਿਹਾ ਅੱਖਾਂ ਮੀਚੋ, ਕਿ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ਼ਬਦ ਸਰੂਪ ਹੋ ਜਾਂਦੇ ਨੇ, ਪੌਣ ਸਰੂਪ ਹੋ ਜਾਂਦੇ ਨੇ, ਤੱਤਾਂ ਵਿੱਚ ਤੱਤ ਮਿਲਾ ਲੈਂਦੇ ਨੇ। ਤੱਤਾਂ ਵਿੱਚ ਤੱਤ ਮਿਲਾਏ ਸਾਰੇ, ਇੱਕ ਸਕਿੰਟ ਦੇ ਵਿੱਚ ਹੀ ਤਿਲਗੰਜ ਜਿੱਥੇ ਗੋਰਖਨਾਥ ਦਾ ਸਥਾਨ ਸੀ ਉੱਥੇ ਚਲੇ ਗਏ। ਅੱਗੇ ਗੋਰਖਨਾਥ ਜੀ ਬੈਠੇ ਨੇ, ਉਹਨਾਂ ਦੇ ਜਿਹੜੇ ਚੇਲੇ ਨੇ ਜੋਗੀ, ਉਹ ਵੀ ਮਹਾਂਪੁਰਸ਼ ਸੀ, ਐਸੀ ਗੱਲ ਨਹੀਂ, ਤਪੱਸਿਆ ਕਰਨ ਵਾਲੇ ਸੀ। ਉੱਥੇ ਜਦੋਂ ਗਏ ਮਹਾਰਾਜ ਕਹਿੰਦੇ ਆਓ ਭਾਈ ਸਿੱਧੋ ਜੋਗੀਓ ਜਤਿਓ ਨਾਥੋ, ਕੋਈ ਪਰਮੇਸ਼ਰ ਦੇ ਨਾਮ ਦੀ ਗੱਲ ਕਰੀ, ਸਾਰੇ ਬੈਠ ਗਏ। ਤਾਂ ਬੈਠੇ ਤਾਂ ਉਹਨਾਂ ਨੇ ਵਿਚਾਰਿਆ ਕਿ ਦੇਖਾਂ ਗੁਰੂ ਨਾਨਕ ਪਾਤਸ਼ਾਹ ਜਿਹਨੂੰ ਤਪਾ ਤਪਾ ਕਹਿੰਦੇ ਨੇ ਵੀ ਇਹਦੀ ਸ਼ਕਤੀ ਕਿੰਨੀ ਕੁ ਹੈ। ਗੋਰਖਨਾਥ ਦੇ ਚੇਲਿਆਂ ਨੇ ਸੋਚਿਆ, ਸਿੱਧਾਂ ਨੇ। ਤਾਂ ਕੀ ਕਿਹਾ, ਕਹਿੰਦੇ ਵੀ ਲਓ ਨਾਨਕ ਜੀ, ਸਾਡੇ ਗੋਰਖਨਾਥ ਜੀ ਤਿਲ ਖਾ ਕੇ ਭਗਤੀ ਕਰਦੇ ਨੇ, ਤੁਸੀਂ ਵੀ ਕਹਿੰਦੇ ਤਿਲ ਖਾਓ। ਇੱਕ ਤਿਲ ਰੱਖਤਾ, ਇੱਕ ਤਿਲ। ਤੁਸੀਂ ਦੇਖ ਲਓ ਬੰਦਾ ਤੇ ਕੀ ਤਿਲ ਖਾਵੇਗਾ, ਕੀ ਉਹਦਾ ਘੁੱਟ ਕੇ ਪੀਵੇਗਾ। ਇੱਕ ਤਿਲ ਰੱਖਤਾ। ਜਦੋਂ ਕਿਸੇ ਨੇ ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨੀ ਜਾਂ ਕਿਸੇ ਨੂੰ ਪਰਖਣਾ ਹੋਵੇ ਤਾਂ ਇੱਕ ਤਿਲ ਰੱਖ ਦਿੱਤਾ। ਗੁਰੂ ਨਾਨਕ ਪਾਤਸ਼ਾਹ ਨੂੰ ਮਹਾਰਾਜ ਨੂੰ ਪਤਾ ਲੱਗਿਆ ਵੀ ਸਾਡੀ ਪ੍ਰੀਖਿਆ ਹੋ ਰਹੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸੋਚਿਆ ਵੀ ਹੁਣ ਤਾਂ ਘੋਟਣਾ ਪਵੇਗਾ ਤਿਲ ਵੀ, ਪਾਣੀ ਵੀ ਚਾਹੀਦਾ। ਪਾਣੀ ਸਿੱਧਾਂ ਨੇ ਸ਼ਕਤੀ ਨਾਲ ਸਾਰਾ ਹੀ ਅਲੋਪ ਕਰ ਦਿੱਤਾ, ਪਾਣੀ ਰਹੇ ਨਹੀਂ ਨੇੜੇ ਨੇੜੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਾਣੋ ਜਾਣ ਨੇ, ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ ਇਉਂ ਕਰ ਵੀ ਤੂੰ ਆਓ ਸਾਹਮਣੇ ਨਾ ਕਾਪਲ ਮੁਨੀ ਜੀ ਮਹਾਪੁਰਸ਼ ਰੱਬ ਦੇ ਪਿਆਰੇ ਭਗਤੀ ਕਰਦੇ ਨੇ, ਤਪੱਸਿਆ ਕਰਦੇ ਨੇ, ਉਹਨਾਂ ਦਾ ਜਿਹੜਾ ਤੂੰਬਾ ਹੈ ਕਮੰਡਲ, ਉਹਦੇ ਵਿੱਚ ਕਹਿੰਦੇ ਜਲ ਰੱਖਿਆ, ਹੋਰ ਤਾਂ ਸਾਰਿਆਂ ਨੇ ਕਿਹੜੀ ਖਤਮ ਕਰਤਾ, ਤੇ ਉਹ ਉਹਦੇ ਜਲ ਵਿੱਚ ਜਿਹੜਾ ਉਹਦੇ ਕੋਲੇ ਸਿਮਰਨ ਕਰਦੇ ਨੇ ਕਪਲ ਮੁਨੀ ਦੇ ਤੂੰਬੇ 'ਚ ਪਾਣੀ ਪਿਆ, ਜਾਓ ਜਾ ਕੇ ਪਾਣੀ ਕਹਿੰਦੇ ਉੱਥੇ ਜਾ ਕੇ ਰੋੜਨਾ ਬਸ, ਤਾਂ ਜਾ ਕੇ ਲਿਆਉਣਾ ਨਹੀਂ ਪਾਣੀ। ਕਪਲ ਮੁਨੀ ਦੇ ਕੋਲ ਜਾ ਕੇ ਕਹਿੰਦੇ ਪਾਣੀ ਤੂੰਬਾ ਰੋੜਦੀ, ਪਿੱਛੇ ਮੁੜ ਕੇ ਨਾ ਦੇਖੀ, ਬਸ ਰੋੜਨ ਸਾਰ ਆ ਜੀ। ਆ ਗਏ ਮਰਦਾਨਾ ਜੀ, ਪਿੱਛੇ ਨੇ ਦੇਖਿਆ ਤੇ ਮਹਾਰਾਜ ਕਹਿਣ ਲੱਗੇ ਬਾਲੇ ਨੂੰ ਕਿ ਬਾਲਿਆ ਇਹ ਤਿਲ ਹੈ ਜਿਹੜਾ, ਇਹਨੂੰ ਕਹਿੰਦੇ ਕੁੰਡੇ ਦੇ ਵਿੱਚ ਇਹਨੂੰ ਘੋਟ ਲੈ। ਜਦੋਂ ਘੋਟਿਆ ਗਿਆ, ਘੋਟ ਲਿਆ ਚੰਗੀ ਤਰ੍ਹਾਂ, ਜਿਹੜਾ ਤੂੰਬਾ ਰੋੜਿਆ ਸੀ ਸੰਗਤ ਜੀ, ਉਹ ਤੂੰਬਾ ਰੋੜ ਰੋੜ ਕੇ ਉਹਦੇ ਪਾਣੀ ਦੀ ਧਾਰ ਵਹਿ ਵਹਿ ਕੇ, ਜਿਵੇਂ ਆਪਾਂ ਵਾਹਣਾਂ ਦੇ ਵਿੱਚ ਪਾਣੀ ਆਉਂਦਾ ਨਾ, ਆਪਾਂ ਨਹਿਰ ਦਾ ਪਾਣੀ ਆਉਂਦਾ, ਇਸ ਤਰ੍ਹਾਂ ਰੁੜ ਰੁੜ ਕੇ ਉਹ ਤੂੰਬੇ ਤੋਂ, ਕਿਉਂ ਉਹ ਵੀ ਮਹਾਂਪੁਰਸ਼ ਸੀਗੇ, ਉਹਨਾਂ ਕੋਲੇ ਪਾਣੀ ਹੈ ਸੀ, ਉਹ ਪਾਣੀ ਰੁੜ ਰੁੜ ਕੇ ਇੱਕ ਨਦੀ ਦੇ ਵਾਂਗੂ ਵੱਡਾ ਸਾਰਾ ਖਾਲੇ ਵਾਂਗੂ ਤੂੰਬੇ ਦਾ ਬਹੁਤ ਜ਼ਿਆਦਾ ਪਾਣੀ ਬਣ ਗਿਆ। ਉਹ ਗੁਰੂ ਨਾਨਕ ਮਹਾਰਾਜ ਦੀ ਕਲਾ ਵਰਤੀ। ਉਹਦੇ ਵਿੱਚੋਂ ਮਰਦਾਨੇ ਨੂੰ ਕਿਹਾ, ਭਾਈ ਇਹ ਤਾਂ ਨਦੀ ਬਣ ਗਈ ਤੂੰਬੇ ਦੀ, ਰੁੜੇ ਹੋਏ ਪਾਣੀ ਦੀ, ਇਹਦੇ ਵਿੱਚੋਂ ਪਾਣੀ ਭਰ ਲੈ। ਤੇ ਪੁਣ ਕੇ ਚੰਗੀ ਤਰ੍ਹਾਂ ਕੁੰਡੇ ਵਿੱਚ ਪਾਇਆ, ਘੋਟ ਕੇ ਸਾਰੇ ਸਿੱਧਾਂ ਨੂੰ ਛਕਾਤਾ। ਸਿੱਧ ਬੜੇ ਵੀ ਸਾਈ ਤਾਂ ਹੈ ਕਰਾਮਾਤੀ ਬੰਦਾ ਵੀ, ਜਾਣੀ ਕਿ ਵੀ ਬਹੁਤ ਸ਼ਕਤੀ ਵਾਲਾ। ਕਹਿਣ ਲੱਗੇ ਇੱਕ ਮੰਗਲਨਾਥ ਕਹਿਣ ਲੱਗਿਆ ਕਿ ਮਹਾਰਾਜ ਆਪ ਤਾਂ ਪੂਰੇ ਪਹੁੰਚੇ ਹੋਏ ਮਹਾਂਪੁਰਸ਼ ਹੋ, ਤੁਸੀਂ ਤਾਂ ਪਰਮੇਸ਼ਰ ਦੇ ਪਿਆਰੇ ਹੋ, ਆਪ ਦੇ ਵਿੱਚ ਕੋਈ ਤੇ ਪਰਮੇਸ਼ਰ ਦੇ ਵਿੱਚ ਕੋਈ ਫਰਕ ਨਹੀਂ। ਸਾਰੇ ਸਿੱਧਾਂ ਨੇ ਮਹਾਰਾਜ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਨਮਸਕਾਰ ਕੀਤੀ। ਤੇ ਇੱਕ ਸੀ ਉੱਥੇ ਸੰਗਤ ਜੀ ਜਿਹੜਾ ਸੀ ਭੰਗਰਨਾਥ। ਭੰਗਰਨਾਥ ਕੀ ਕਰਨ ਲੱਗ ਪਿਆ, ਉਹਨੇ ਮਨ ਵਿੱਚ ਈਰਖਾ ਕੀਤੀ ਕਿ ਗੁਰੂ ਨਾਨਕ ਦੀ ਬੇਇੱਜ਼ਤੀ ਮੈਂ ਕਰਾਂ, ਮੈਂ ਇਹਦੀ ਬਦਨਾਮੀ ਕਰਾਂ, ਵੱਡਾ ਕਹਾਉਂਦਾ ਇਹ, ਈਰਖਾ ਖਾ ਲਈ। ਸੋ ਜਦੋਂ ਸਾਰੇ ਵਡਿਆਈ ਕਰ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪਿਆਰਿਓ ਦੇਖੋ ਪਰਮਾਤਮਾ ਦੇ ਨਾਮ ਵਿੱਚ ਕਲਾ ਹੈ। ਤੁਸੀਂ ਜਿਹੜਾ ਦਰ ਦਰ ਜਾ ਕੇ ਮੰਗਦੇ ਫਿਰਦੇ ਹੋ ਨਾ, ਇਹ ਵੀ ਤੁਹਾਨੂੰ ਮੰਗਣ ਦੀ ਲੋੜ ਨਹੀਂ। ਤੇ ਤੁਸੀਂ ਕਹਿੰਦੇ ਸ਼ਬਦ ਦੀ ਆਰਾਧਨਾ ਕਰੋ, ਜਿਵੇਂ ਆਪਾਂ ਕਹਿੰਦੇ ਨਾ ਵੀ ਆਹ ਸ਼ਬਦ ਜਪੋ ਭਾਈ ਮਹਾਰਾਜ ਸੱਚੇ ਪਾਤਸ਼ਾਹ, ਵੀ ਜਾ ਤੂੰ ਮੇਰਾ ਬਲ ਹੈ ਤਾ ਕੈ ਮੋਹ ਛੰਦਾ, ਜਾਂ ਜਪਜੀ ਸਾਹਿਬ ਦੇ ਪਾਠ ਕਰੀ ਜਾਓ, ਜਾਂ ਮੂਲ ਮੰਤਰ ਕਰੀ ਜਾਓ, ਜਾਂ ਸ਼ਬਦ ਆਰਾਧਨਾ ਕਰ ਲਓ। ਮਹਾਰਾਜ ਕਹਿੰਦੇ ਤੁਸੀਂ ਸ਼ਬਦ ਦੇ ਸਤਿਗੁਰੂ ਤੋਂ ਟੁੱਟੇ ਹੋਏ ਹੋ, ਤੁਸੀਂ ਸ਼ਬਦ ਦੀ ਆਰਾਧਨਾ ਕਰੋ। ਜੇ ਤੁਹਾਡੀ ਪ੍ਰਾਲਬਧ ਹੈ, ਸ਼ਬਦ ਆਪ ਹੀ ਤੁਹਾਨੂੰ ਕਮਾਈ ਕਰਕੇ ਦੇਵੇਗਾ। ਸ਼ਬਦ ਵਿੱਚ ਬੜੀ ਕਲਾਮਾਤ ਹੈ। ਇਹ ਸਾਰਾ ਬ੍ਰਹਿਮੰਡ, ਖੰਡ ਬ੍ਰਹਿਮੰਡ ਸ਼ਬਦ ਤੋਂ ਉਪਜਿਆ, ਇਹਨੇ ਅੰਨ ਪਾਣੀ ਸਭ ਕੁਝ ਸ਼ਬਦ ਨੇ ਬਣਾਇਆ। ਜੇ ਅੱਜ ਵੀ ਕੋਈ ਸ਼ਬਦ ਦੀ ਆਰਾਧਨਾ ਕਰੇ, ਸ਼ਬਦ ਸਭ ਕੁਝ ਦੇਊਗਾ ਸੰਗਤ ਜੀ। ਜਦੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਆਖੀ ਜਾਂਦੇ ਨੇ, ਸਾਨੂੰ ਕਿਉਂ ਕਿੰਤੂ ਪਰੰਤੂ ਕਰਨ ਦੀ ਲੋੜ ਹੈ? ਜਦੋਂ ਸਾਡੇ ਗੁਰੂ ਕਹਿੰਦੇ ਨੇ, ਜਦੋਂ ਇੱਕ ਟੀਚਰ ਕਹਿੰਦਾ ਹੈ ਕਿ 2 ਦੂਣੀ 4 ਹੁੰਦੀ ਹੈ, ਫਿਰ ਅਸੀਂ ਆਖੀਏ ਕਿ 2 ਦੂਣੀ 5 ਨਾ ਹੁੰਦੀ ਹੋਵੇ, ਫਿਰ ਅਸੀਂ ਮੂਰਖ ਹਾਂ। ਸਾਡਾ ਸਤਿਗੁਰੂ ਕਹਿੰਦਾ ਪ੍ਰਭ ਕਾ ਸਿਮਰਨ ਕਾਰਜ ਪੂਰੇ। ਸਾਡੇ ਗੁਰੂ ਕਹਿੰਦਾ ਕਿ ਸ਼ਬਦ ਵਿੱਚ ਸਭ ਕਮਾਈ, ਸਭ ਕੁਝ ਹੈ ਭਾਈ, ਸ਼ਬਦ ਦੀ ਆਰਾਧਨਾ ਕਰੋ। ਤੇ ਉਹ ਸਿੱਧਾਂ ਨੂੰ ਕਹਿਣ ਲੱਗੇ, ਭਾਈ ਤੁਸੀਂ ਆਸਣ ਤੇ ਬੈਠ ਕੇ ਸ਼ਬਦ ਦੀ ਸਾਧਨਾ ਕਰੋ, ਆਰਾਧਨਾ ਕਰੋ, ਤੁਹਾਨੂੰ ਇੱਥੇ ਹੀ ਬੈਠੇ ਹੀ ਸਭ ਕੁਝ ਮਿਲੇਗਾ, ਤੁਹਾਨੂੰ ਦਰ ਦਰ ਜਾ ਕੇ ਮੰਗਣ ਦੀ ਲੋੜ ਨਹੀਂ।
ਤਾਂ ਇਹ ਗੱਲਾਂ ਸੁਣ ਕੇ ਸਾਰੇ ਸਿੱਧਾਂ ਨੇ ਨਮਸਕਾਰ ਕੀਤੀ। ਕਹਿੰਦੇ ਤਪਾ ਜੀ, ਤਪਾ ਕਹਿੰਦੇ ਸੀ ਮਹਾਰਾਜ ਨੇ ਕਿ ਤਪਾ ਜੀ ਆਪ ਧੰਨ ਹੋ, ਆਪਦੇ ਬਚਨ ਧੰਨ ਨੇ। ਭੰਗਰਨਾਥ ਕਹਿੰਦਾ ਨਾਨਕ ਤਪਾ ਜੀ ਕੋਈ ਕਰਾਮਾਤ ਦਿਖਾਓ। ਐਨਾ ਕਹਿਣ ਦੇ ਨਾਲ ਹੀ ਭੰਗਰਨਾਥ ਨੇ ਕੀ ਕੀਤਾ, ਮਰਦਾਨੇ ਦੀ ਰਬਾਬ ਚੱਕ ਕੇ ਨਾ ਆਕਾਸ਼ ਨੂੰ ਚੜ੍ਹ ਗਿਆ ਪੰਛੀਆਂ ਵਾਂਗੂ ਉਡਾਰੀ ਮਾਰ ਕੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਮਰਦਾਨੇ ਵੱਲ ਦੇਖਿਆ ਵੀ ਮਰਦਾਨੇ ਦੀ ਜਿਹੜੀ ਰਬਾਬ ਹੈ ਜਾਨ ਹੈ, ਮਰਦਾਨਾ ਰਬਾਬ ਬਿਨ ਕਿਵੇਂ ਰਹੂਗਾ। ਤੇ ਸੋਚਿਆ ਕਿ ਭੰਗਰਨਾਥ ਨੇ ਸਾਨੂੰ ਨੀਚਾ ਦਿਖਾਉਣ ਦੀ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਜੈਸੇ ਕੋ ਤੈਸਾ ਹੋਣਾ ਪੈਂਦਾ ਹੈ। ਕੌਣ ਝੱਲੈ ਗੁਰੂ ਕੀ ਝਾਲਾ, ਜਿਵੇਂ ਕਹਿੰਦੇ ਗੁਰੂ ਦੀ ਝਾਲ। ਫਿਰ ਕੋਈ ਜਦੋਂ ਕੋਈ ਗੁਰੂ ਨੂੰ ਕੋਈ ਚਾਰ ਹੱਥ ਕਰਕੇ ਮਿਲਦਾ ਹੈ ਤਾਂ ਮਹਾਰਾਜ ਕੋ ਅੱਠ ਹੱਥ ਕਰਕੇ ਮਿਲਦੇ ਨੇ। ਫਿਰ ਕਰਾਮਾਤ ਦਿਖਾਣੀ ਕੁਛ ਹੋਰ ਚੀਜ਼ ਹੈ, ਕਰਾਮਾਤ ਵਰਤਣੀ ਆਪਦੀ ਰੱਖਿਆ ਵਾਸਤੇ ਹੋਰ ਗੱਲ ਹੈ ਸੰਗਤ ਜੀ। ਤਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਭੰਗਰਨਾਥ ਮਰਦਾਨੇ ਦੀ ਰਬਾਬ ਲੈ ਕੇ ਨਾ ਆਕਾਸ਼ ਨੂੰ ਚੜ੍ਹ ਗਿਆ ਵੀ ਜੇ ਤੇਰੇ ਗੁਰੂ ਵਿੱਚ ਸ਼ਕਤੀ ਹੈ, ਕਹਿੰਦੇ ਰਬਾਬ ਛਡਾ ਲਵੇ ਮੈਥੋਂ। ਫਿਰ ਗੁਰੂ ਨਾਨਕ ਪਾਤਸ਼ਾਹ ਵੱਲ ਤਰਸ ਭਰੀਆਂ ਨਿਗਾਹ ਦੇ ਨਾਲ ਨਜ਼ਰਾਂ ਨਾਲ ਦੇਖਿਆ ਮਰਦਾਨੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੀ ਖੜਾਮ ਨੂੰ ਆਖਿਆ, ਜਿਹੜੀ ਲੱਕੜ ਦੀ ਖੜਾਮ ਹੁੰਦੀ ਨਾ ਪੈਰ ਵਿੱਚ ਪਾਉਣ ਵਾਲੀ ਚੱਪਲ ਵਰਗੀ, ਜਿਵੇਂ ਸਾਧੂ ਸੰਤਾਂ ਜੀ ਬਹੁਤ ਪਾਉਂਦੇ ਨੇ, ਉਹਨੂੰ ਹੁਕਮ ਕੀਤਾ ਕਿ ਇਹ ਖੜਾਮ ਜਾ, ਕਹਿੰਦੇ ਉਹਦੇ ਸਿਰ ਵਿੱਚ ਵੱਜ ਪੂਰੇ ਜ਼ੋਰ-ਜ਼ੋਰ ਦੀ, ਉਹਨੂੰ ਕੁੱਟ-ਕੁੱਟ ਕੇ ਲੈ ਕੇ ਆ। ਭੰਗਰਨਾਥ ਨੂੰ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਦੀ ਖੜਾਮ ਨੇ ਕੁੱਟ ਆਪੀ ਆਕਾਸ਼ ਵਿੱਚ ਚੜ੍ਹ ਗਈ, ਕੱਲੀ ਹੀ ਜਾ ਕੇ ਸਿਰ ਵਿੱਚ ਵੱਜ ਵੱਜ ਕੇ ਵੱਜ ਵੱਜ ਕੇ ਸਿਰ ਉਹਦਾ ਪੋਲਾ ਕੀਤਾ ਕੁੱਟ-ਕੁੱਟ ਕੇ। ਕਿਉਂ ਹੰਕਾਰ ਨੂੰ ਹਰ ਜੀ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਵੇਦ ਕਹਿੰਦੇ ਨੇ ਹਰੀ ਨੂੰ ਹੰਕਾਰ ਨਹੀਂ ਭਾਵਦਾ, ਗੁਰੂ ਨਾਨਕ ਪਾਤਸ਼ਾਹ ਨੂੰ ਕਿਵੇਂ ਹੰਕਾਰ ਭਾਏਗਾ। ਸੋ ਗੁਰੂ ਨਾਨਕ ਪਾਤਸ਼ਾਹ ਵੀ, ਗੋਰਖਨਾਥ ਜੀ ਵੀ ਬੈਠੇ ਨੇ ਉੱਥੇ, ਹੋਰ ਸਿੱਧ ਬੈਠੇ ਨੇ, ਉਹਨਾਂ ਨੇ ਹੰਕਾਰ ਨਹੀਂ ਕੀਤਾ। ਤਾਂ ਜਦੋਂ ਖੜਾਮ ਲੱਗੀ ਨਾ ਸਿਰ ਵਿੱਚ, ਹੱਥ ਬੰਨ੍ਹਦਾ ਥੱਲੇ ਆ ਗਿਆ, ਕਹਿੰਦੇ ਮਹਾਰਾਜ ਗਲਤੀ ਹੋ ਗਈ। ਨਾਲੇ ਮਰਦਾਨੇ ਨੂੰ ਮੱਥਾ ਟੇਕਦਾ ਨੇ ਰਬਾਬ ਫੜਾਉਂਦਾ, ਕਹਿੰਦੇ ਤੁਹਾਡੀ ਰਬਾਬ। ਤਾਂ ਗੋਰਖਨਾਥ ਮੁਸਕਰਾਏ। ਗੋਰਖਨਾਥ ਜੀ ਕਹਿੰਦੇ ਭੰਗਰਨਾਥ ਕਰਵਾ ਲਈ ਬੇਇੱਜ਼ਤੀ, ਹੰਕਾਰ ਤੇਰਾ ਢਲਿਆ ਨਹੀਂ, ਮੈਂ ਤੈਨੂੰ ਬਹੁਤ ਸਮਝਾਉਣਾ। ਕਿ ਗੋਰਖਨਾਥ ਵੀ ਮਹਾਂਪੁਰਸ਼ ਸੀ ਨਾ। ਕਹਿੰਦੇ ਤੈਨੂੰ ਕਹਿੰਦੇ ਹੰਕਾਰ ਨਾ ਕਰਿਆ ਕਰ, ਸਤਪੁਰਸ਼ ਘਰ ਆਏ ਦੀ ਬੇਇੱਜ਼ਤੀ ਨਹੀਂ ਕਰਿਆ ਕਰਦੇ, ਪ੍ਰੀਖਿਆ ਲੈ ਕੇ ਆਏ ਦਾ ਸਤਿਕਾਰ ਕਰਿਆ ਕਰਦੇ, ਮਹਾਂਪੁਰਸ਼ਾਂ ਤੋਂ ਕੁਛ ਖੱਟਿਆ ਕਰਦੇ ਨੇ, ਕੁਛ ਗੁਣ ਲੈਣੇ ਚਾਹੀਦੇ ਨੇ। ਇਸ ਤਰ੍ਹਾਂ ਕਰਕੇ ਸੰਗਤ ਜੀ ਗੁਰੂ ਸਾਡਾ ਬਹੁਤ ਬਲਵਾਨ ਹੈ, ਭਰੋਸਾ ਕਰੀਏ। ਜਦੋਂ ਮਹਾਰਾਜ ਕਹਿੰਦੇ ਸ਼ਬਦ ਦੀ ਆਰਾਧਨਾ ਕਰੋ, ਭਾਈ ਸ਼ਬਦ ਦੀ ਆਰਾਧਨਾ ਕਰੀਏ, ਜਪਜੀ ਕਰ ਲਓ, ਜਪਜੀ ਸਾਹਿਬ ਕਰ ਲਓ, ਮੂਲ ਮੰਤਰ ਕਰ ਲਓ, ਸੁਖਮਨੀ ਸਾਹਿਬ ਕਰ ਲਓ। ਗੁਰੂ ਦੇ ਸ਼ਬਦ ਵਿੱਚ ਬਹੁਤ ਹੀ ਜ਼ਿਆਦਾ ਕਲਾ ਹੁੰਦੀ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੰਨੀਏ, ਹੌਲੀ ਹੌਲੀ ਸਾਡੇ ਸੰਕਟ, ਸਾਡੇ ਕਲਹ ਕਲੇਸ਼ ਮਿਟ ਜਾਣਗੇ। ਸੱਚੇ ਪਾਤਸ਼ਾਹ ਮਹਾਰਾਜ ਤੇ ਭਰੋਸਾ ਰੱਖੋ, ਦਇਆ ਕਰੋ ਮਹਾਰਾਜ, ਹੇ ਗੁਰੂ ਨਾਨਕ ਪਾਤਸ਼ਾਹ, ਅਸੀਂ ਕਲਯੁਗੀ ਜੀਵ ਹਾਂ, ਸਾਡੇ ਉੱਤੇ ਦਇਆ ਕਰੋ, ਨਾਮ ਸਿਮਰਨ ਦੀ ਬਖਸ਼ਿਸ਼ ਕਰੋ। ਇਸ ਤਰ੍ਹਾਂ ਮਹਾਰਾਜ ਪਾਤਸ਼ਾਹ ਬਹੁਤ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਕਰਨੀ ਧਰਨੀ ਦੇ ਮਾਲਕ ਨੇ, ਪੂਰੇ ਪਿਆਰ ਵਿੱਚ ਆ ਕੇ ਉਹਨਾਂ ਨੂੰ ਜਪਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।